ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਜੀ ਟੋਰਸ ਆਲੂ 'ਚ ਯੂਰੀਆ ਪਾਉਣ ਪਹਿਲਾਂ, ਤੇ ਵੱਟਾਂ ਦੇ ਉੱਪਰ ਕੇਰ ਕੇ ਪਾ ਰਹੇ ਨੇ ਬੰਦੇ। ਤੇ ਆਲੂ ਆਪਣਾ ਥੋੜਾ ਜਿਹਾ ਦਬਿਆ ਜਿਹਾ ਏ, ਉਹਦੇ ਕਰਕੇ ਆਪਾਂ ਸੋਚਿਆ ਵੀ ਚਲੋ ਕੇਰ ਕੇ ਰੇ ਪਾਉਣੇ ਆ, ਥੋੜਾ ਜਿਹਾ ਆਲੂ ਦੀ ਛਾਲ ਜੀ ਵੱਜੂਗੀ। ਤੇ ਛਿੱਟੇ ਨਾਲ ਤੁਹਾਨੂੰ ਪਤਾ ਇੰਨਾ ਜ਼ਿਆਦਾ ਲੱਗਦਾ ਨਹੀਂ ਹੈਗਾ ਸਹੀ। ਤੇ ਲੱਗੇ ਹੋਏ ਨੇ ਬੰਦੇ ਆਹ ਪਲਾਟ 'ਚ। ਤੇ ਉਦੋਂ ਬਾਅਦ ਲਾਵਾਂਗੇ ਇਹਨੂੰ ਪਾਣੀ ਦੂਸਰਾ। ਤੇ ਨਾਲੇ ਅੱਜ ਬੀਜਦੇ ਆ ਕਣਕ, ਉਹ ਜਿਹੜਾ ਕੱਲ ਪਲਾਟ ਆਪਾਂ ਵਾਹ ਗਏ ਸੀ, ਦੋ ਕਿੱਲੇ ਰਹਿੰਦੇ ਨੇ ਕਣਕ ਬੀਜਣ ਤੋਂ। ਹੈਰੋ ਨਾਲ ਇੱਕ ਇੱਕ ਵਾਰ ਵਾਹਤਾ ਤੀ, ਅੱਜ ਸੁਪਰ ਸੀਡਰ ਨਾਲ ਬੀਜਦੇ ਆ। ਤੇ ਵੀਡੀਓ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਚੱਲਦਾ ਜੀ ਕੰਮਕਾਰ ਰੇਹ ਦਾ। ਬਾਕੀ ਆਲੂ ਤੁਹਾਡੇ ਸਾਹਮਣੇ ਆ ਵੀ ਕਿੱਦਾਂ ਦਾ ਜੰਮਿਆ ਹੋਇਆ ਏ। ਤੇ ਮੰਨ ਕੇ ਚੱਲੋ ਸੌ ਚੋਂ ਵੀਹ ਪਰਸੈਂਟ ਆਲੂ ਜੰਮਿਆ ਨਹੀਂ ਹੈਗਾ ਤੇ ਅੱਸੀ ਪਰਸੈਂਟ ਖੇਤ 'ਚ ਆਲੂ ਜੰਮਿਆ ਏ। ਤੇ ਐਤਕੀ ਸਾਰੇ ਪਾਸੇ ਚਿੱਟੇ ਆਲੂ ਦੀ ਕੋਈ ਵੀ ਵੈਰਾਈਟੀ ਆ ਜਿਹੜੀ, ਉਹਨੂੰ ਪ੍ਰੋਬਲਮ ਆਈ ਆ ਐਤਕੀ। ਕਾਫੀ ਲੋਕਾਂ ਨੇ ਤਾਂ ਆਲੂ ਵਿੱਚ ਵਿੱਚ ਵਾਹੇ ਵੀ ਨੇ ਤੇ ਪਤਾ ਨਹੀਂ ਕੀ ਪ੍ਰੋਬਲਮ ਆਈ ਆ, ਕੀ ਚੱਕਰ ਪਿਆ ਵੀ ਪਤਾ ਨਹੀਂ ਗਰਮੀ ਜ਼ਿਆਦਾ ਹੋਣ ਕਰਕੇ ਜਰਮੀਨੇਸ਼ਨ ਘੱਟ ਗਿਆ ਆਲੂ ਦਾ। ਆਇਆ ਚਿੱਟੀ ਵੈਰਾਈਟੀ 'ਚ ਆ। ਤੇ ਜਿਹੜੀ ਐਲ ਆਰ ਦੀ ਬਿਜਾਈ ਕਰੀ ਆਪਾਂ ਸਾਰੀ, ਉਹ ਆਲੂ ਆਪਣਾ ਲੋਟ ਰਿਹਾ ਤੇ ਤਕਰੀਬਨ ਆਪਣੇ ਤਾਂ ਫਿਰ ਵੀ ਲੋਟ ਆ ਤੇ ਵਧੀਆ ਜੰਮਿਆ ਹੋਇਆ ਏ। ਕਿ ਲੱਗੇ ਹੋਏ ਨੇ ਬੰਦੇ। ਬਾਕੀ ਜਿੱਥੇ ਜਮਾ ਹੀ ਨਹੀਂ ਜੰਮਿਆ ਤੀ ਉੱਥੇ ਆਪਾਂ ਲਵਾਤੇ ਤੀ ਆਲੂ ਖੁਰਪਿਆਂ ਨਾਲ। ਜਿਵੇਂ ਆਹ ਵੱਟਾਂ 'ਚ ਜ਼ਿਆਦਾ ਪਾਣੀ ਪੈ ਗਿਆ ਤੀ ਥੋੜਾ ਜਿਹਾ, ਜਿਹੜੇ ਬੰਦੇ ਨੇ ਪਾਣੀ ਲਾਇਆ ਥੋੜਾ ਜਿਹਾ ਅਣਜਾਣ ਤੀ, ਉਹਦੇ ਕਿਸੇ 'ਚ ਘੱਟ ਪਾਤਾ, ਕਿਸੇ 'ਚ ਵੱਧ ਪਾਤਾ, ਉਹਦੇ ਚੱਕਰ 'ਚ ਆਲੂ ਜੰਮਿਆ ਨਹੀਂ ਤੀ। ਲਓ ਜੀ, ਮਾਜਰੀ ਮੋਟਰ ਤੇ ਲੱਗਿਆ ਸਪਰੇਅ ਕਰਾਉਣ ਪਹਿਲੀ ਐਲ ਆਰ ਤੇ। ਤੇ ਵਿੱਚ ਪਾਇਆ ਆਪਾਂ ਸਮਾਨ ਜਿਹੜਾ ਦਿਖਾਉਂਦੇ ਆ ਤੁਹਾਨੂੰ, ਉੱਨੀ ਉੱਨੀ ਇੱਕ ਕਿਲੋ ਕਿੱਲੇ ਦਾ ਤੇ ਅੱਧਾ ਕਿਲੋ ਐਮ ਪੰਤਾਲੀ ਤੇ ਇੱਕ ਤੇਲੇ ਤੋਂ ਪਾਈ ਆ। ਆਹ ਡੱਬਾ ਤੇਲੇ ਵਾਲਾ ਆ, ਪਾਣੀ ਪਾ ਰਿਹਾ। ਤੇ ਆਹ ਆ ਗਈ ਤੇਲੇ ਵਾਲੀ ਇੱਧਰ, ਇਹ 'ਚ ਪਾ ਦੇਣੀ ਐਮ ਪੰਤਾਲੀ ਤੇ ਆਹ ਆ ਗਈ ਉੱਨੀ ਉੱਨੀ। ਤੇ ਬਾਕੀ ਇੱਕ ਆਪਣੇ ਕੋਲ ਪਿਆ ਨੈਨੋ ਡਾਈ, ਉਹ ਆਪਾਂ ਦੋ ਕਿੱਲਿਆਂ ਤੇ ਦੇਖਦੇ ਹਾਂ ਕਰਕੇ ਵੀ ਕੀ ਰਿਜ਼ਲਟ ਮਿਲਦਾ। ਦੇਖੋ, ਇਹ ਆ ਨੈਨੋ ਡਾਈ, ਇਹ ਵੀ ਕਰਨਾ ਆਪਾਂ।
चालीस।
ਇਹ ਕਰਾਂਗੇ ਦੋ ਕਿੱਲਿਆਂ 'ਚ, ਉਹਦਾ ਰਿਜ਼ਲਟ ਦਾ ਪਤਾ ਲੱਗ ਜਾਊਗਾ। ਤੇ ਹੁਣ ਚਲੋ ਦਵਾਈਆਂ ਘੋਲ ਲਈਏ। ਲਓ ਜੀ, ਚੱਲਦਾ ਬਿਜਾਈ ਦਾ ਕੰਮਕਾਰ ਤੇ ਗੁਰਜੀਤ ਵੀਰਾ ਲੱਗਿਆ ਹੋਇਆ ਬੀਜਣ। ਟਮਾਟਰੀ ਦੇ ਚੱਲਦਾ ਸੁਪਰ ਸੀਡਰ। ਤੇ ਆਪਾਂ ਮਾਰ ਰਹੇ ਆ ਮੂਰੇ ਮੂਰੇ ਸੁਹਾਗਾ, ਹੈਰੋ ਨਾਲ ਵਾਹੀ ਹੋਈ ਸੀ ਪਹਿਲਾਂ ਜ਼ਮੀਨ ਇੱਕ ਵਾਰ, ਤੇ ਉਹਦੇ ਨਾਲ ਇਦਾਂ ਵਧੀਆ ਬਿਜਾਈ ਹੋ ਜਾਂਦੀ ਹੈ ਮੂਰੇ ਸੁਹਾਗਾ ਮਾਰੇ ਤੇ, ਨਹੀਂ ਫਿਰ ਹੈਰੋਂ ਦੀਆਂ ਖਾਲੀਆਂ ਹੀ ਰਹਿ ਜਾਂਦੀਆਂ ਨੇ ਤੇ ਕਣਕ ਡੂੰਗੀ ਹੋਛੀ ਪੈ ਜਾਂਦੀ ਹੈ। ਤੇ ਨਾਲੇ ਟਰੈਕਟਰ ਸੌਖਾ ਰਹਿੰਦਾ ਹੈ, ਨਾਲੇ ਵਧੀਆ ਬਿਜਾਈ ਹੁੰਦੀ ਆ। ਚੱਲਦਾ ਟਮਾਟਰ। ਤੇ ਬੀਜ ਬੀਜ ਰਹੇ ਆ ਆਪਾਂ ਕੋਈ ਨਵਾਂ ਹੀ, ਤੇ ਹਲੇ ਨਾਂ ਹੈ ਨਹੀਂ ਕੋਈ ਵੀ ਬੀਜ ਦਾ ਵੀ ਕਿਹੜਾ ਬੀਜ ਆ ਕਿਹੜਾ ਨਹੀਂ। ਜਿਹੜੀ ਦੁਕਾਨ ਤੋਂ ਆਪਾਂ ਚੱਕਿਆ ਬੀਜ, ਉਹ ਕਹਿੰਦਾ ਇੱਕ ਵਾਰ ਮੇਰੇ ਕਹੇ ਤੇ ਲਾ ਕੇ ਦੇਖੋ, ਤੇ ਬੀਜ ਦਾ ਨਾਂ ਰੱਖਣਗੇ ਗਾਹਾਂ ਨੂੰ। ਤੇ ਉਹਨਾਂ ਨੇ ਵੀਰ ਉਹਨਾਂ ਨੇ ਆਪ ਸੀਡ ਤਿਆਰ ਕਰਿਆ ਏ, ਤੇ ਉਹ ਕਣਕ ਦੀ ਬਿਜਾਈ ਕਰ ਰਹੇ ਆ। ਤੇ ਪਾ ਰਹੇ ਆ ਆਪਾਂ ਚਾਲੀ ਬਿਆਲੀ ਕਿਲੋ ਬੀਜ ਪਾ ਰਹੇ ਆ, ਤੇ ਡਾਈ ਪਾਵਾਂਗੇ ਕੁਆਂਟਲ ਦੇ ਲਵੇ। ਇਹ ਖੇਤ ਰੇਤਲੇ ਵਾਹਣ ਹੋਣ ਕਰਕੇ ਥੋੜੀ ਜਿਹੀ ਜਾਨ ਘੱਟੇ ਆ ਖੇਤਾਂ 'ਚ। ਲਓ ਜੀ, ਸੁਹਾਗੇ ਦਾ ਕੰਮ ਨਿਬੇੜਤਾ ਆਪਾਂ, ਮਾਰਤਾ ਮੂਰੇ ਸਾਰੇ ਖੇਤ 'ਚ, ਤੇ ਆਉਂਦਾ ਟਮਾਟਰ ਹੀ ਬੁੱਕ ਦਾ ਸੁਪਰ ਸੀਡਰ ਤੇ। ਤਕਰੀਬਨ ਅੱਧਾ ਖੇਤ ਬੀਜਿਆ ਗਿਆ ਆਪਣਾ, ਅੱਧਾ ਖੇਤ ਰਹਿੰਦਾ ਏ। ਤੇ ਬਾਕੀ ਚੱਲ ਰਿਹਾ ਹੋਊਗਾ ਟਰੈਕਟਰ ਆਪਣਾ ਤਕਰੀਬਨ ਇਹ ਪਹਿਲੇ ਜਾਂ ਦੂਜੇ ਮੀਡੀਅਮ ਚੱਲਦਾ ਹੋਊਗਾ। ਤੇ ਦੇਖੋ ਇਦਾਂ ਦਾ ਖੇਤ ਬਣਦਾ ਪੂਰਾ ਵਧੀਆ। ਉਧਰਲੇ ਪਾਸਿਓਂ ਥੋੜਾ ਗਿੱਲਾ ਏ, ਉਹ ਦੋ ਕਿਆਰੇ ਆਪਾਂ ਲੇਟ ਭਰੇ ਸੀ, ਉਹਦੇ ਕਰਕੇ ਖੇਤ ਥੋੜਾ ਜਿਹਾ ਗਿੱਲਾ ਉਧਰੋਂ, ਨਹੀਂ ਪੂਰੀ ਵਧੀਆ ਬਿਜਾਈ ਹੋ ਰਹੀ ਆ। ਤੇ ਹੁਣ ਦੇਖਦੇ ਆ ਰੇਹ ਵੀ ਕਿੰਨਾ ਕੁ ਟਾਪੇ 'ਚ, ਉਹ ਹਿਸਾਬ ਨਾਲ ਪਾਵਾਂਗੇ। ਰੇਹ ਵੀ ਪਊਗਾ, ਬਸ ਆਹੀ ਗੇੜਾ ਲੱਗੂਗਾ, ਫਿਰ ਭਰਦੇ ਆ ਮਸ਼ੀਨ। ਤੇ ਬੀਜ ਹੈਗਾ ਹਲੇ ਕਣਕ ਦਾ।
ਤਾਈ ਕੰਨੀ ਉਹ ਟਾਪਾ ਖਾ ਗਿਆ ਖਾਲੀ। ਚਲੋ ਆਹ ਗੇੜਾ ਲਾ ਕੇ ਫਿਰ ਪਾਉਨੇ ਆ। ਲਓ ਜੀ, ਲਾਉਣ ਲੱਗ ਗਏ ਦੂਜਾ ਪਾਣੀ ਟੋਰਸ ਆਲੂ ਨੂੰ। ਇਹ 'ਚ ਆਪਾਂ ਕੱਲ ਪਵਾਇਆ ਰੇਹ ਕੇਰ ਕੇ, ਤੇ ਤਕਰੀਬਨ ਇੱਕ ਕਿੱਲਾ ਰਹਿੰਦਾ ਹਲੇ ਰੇਹ ਪਾਉਣ ਤੋਂ। ਉਹ ਮੂਰੇ ਮੂਰੇ ਪਾ ਦਾਂਗੇ ਜਾਂ ਉਧਰ ਪਾਣੀ ਜਾਊਗਾ ਉਧਰਲੇ ਖੇਤ 'ਚ। ਤੇ ਲੱਗਿਆ ਹੋਇਆ ਮੁਲਾਜ਼ਮ, ਤੇ ਲਾਈਟ ਹੁਣੇ ਆਈ ਆ, ਚੱਲਦੀ ਆ ਮੋਟਰ। ਬਾਕੀ ਜਿਹੜਾ ਆਲੂ ਹਲੇ ਕਿਤੇ ਜੰਮ ਰਿਹਾ, ਨਾਲੇ ਦੂਜੇ ਪਾਣੀ ਨਾਲ ਉਹ ਨਿਕਲ ਆਊਗਾ। ਜਿਵੇਂ ਆਹ ਦੇਖੋ, ਆਹ ਹਲੇ ਨਿਕਲ ਰਿਹਾ ਏ, ਇਧਰਲੇ ਪਾਸੇ ਪੂਰਾ ਵਧੀਆ ਨਿਕਲਿਆ ਖੜਾ ਆ ਨਿਕਲਦਾ ਏ। ਇਹ ਦੂਜੇ ਪਾਣੀ ਨਾਲੇ ਲੋਟ ਆਉਣਾ ਕੰਮ, ਫੇਰ ਸਾਰਾ ਖੇਤ ਇੱਕ ਸਾਰ ਭਰ ਜੂਗਾ। ਜਿਹੜਾ ਹੁਣ ਆ ਛਿੱਦੇ ਛਿੱਦੇ ਦੀਂਦੇ ਨੇ ਆਲੂ ਨਾ, ਇਹ ਸਾਰਾ ਸੈੱਟ ਹੋ ਜੂ ਖੇਤ। ਤੇ ਮੁਲਾਜ਼ਮ ਨੂੰ ਦੱਸਦੇ ਆ ਵੀ ਕਿੰਨਾ ਕੁ ਪਾਣੀ ਪਾਉਣਾ ਆਲੂਆਂ 'ਚ। ਤੁਹਾਨੂੰ ਪਤਾ ਲੇਬਰ ਵਾਲਿਆਂ ਦਾ ਕੰਮ ਇਹੋ ਜਿਹਾ ਹੀ ਆ, ਕੋਲ ਖੜ ਕੇ ਕੇਰਾਂ ਦੱਸਣਾ ਪੈਂਦਾ, ਫੇਰ ਕਰਦੇ ਨੇ। ਜੇ ਇਹਨਾਂ ਦੇ ਸਿਰ ਤੇ ਛੱਡਦੇ ਫਿਰ ਤਾਂ ਸਤਨਾਮ ਆ। ਐਤਕੀ ਸਾਰੇ ਕਿਸਾਨ ਵੀਰਾਂ ਦੇ ਪ੍ਰੋਬਲਮ ਆ ਖੇਤਾਂ 'ਚ, ਜਿਨ੍ਹਾਂ ਨੇ ਆਲੂ ਲਾਏ ਨੇ, ਜ਼ਮੀਨਾਂ ਦੀ ਸੁੱਕੀਆਂ, ਤੇ ਇੱਕ ਵਾਰ ਪਾਣੀ ਲਾਏ ਤੇ ਆਲੂ ਅੱਧ ਪਚੱਧਾ ਹੀ ਨਿਕਲਿਆ, ਤੇ ਦੂਜੇ ਪਾਣੀ ਲਾਏ ਤੋਂ ਬਾਅਦ ਇਹ ਸੈੱਟ ਆਉਂਦਾ ਕੰਮ।